25 ਤੋਂ 30% ਸੈਂਟੈਂਸ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਆਪਾਂ ਇੰਪੈਰੇਟਿਵ ਫਾਰਮ 'ਚ ਵਰਤਦੇ ਆ। ਇੰਪੈਰੇਟਿਵ ਸੈਂਟੈਂਸ ਕਿਹੜੇ ਹੁੰਦੇ ਆ? ਜਿਹੜੇ ਸੈਂਟੈਂਸ ਦੇ ਵਿੱਚ ਆਪਾਂ ਕਿਸੇ ਨੂੰ ਕੁਝ ਕਰਨ ਵਾਸਤੇ ਕਹੀਏ, ਕੋਈ ਕੰਮ ਕਰਨ ਵਾਸਤੇ ਕਹੀਏ, ਉਹਨਾਂ ਨੂੰ ਆਪਾਂ ਇੰਪੈਰੇਟਿਵ ਸੈਂਟੈਂਸ ਬੋਲਦੇ ਆ। ਹੁਣ ਜੇ ਇੰਪੈਰੇਟਿਵ ਸੈਂਟੈਂਸ ਆਪਣੀ ਰੋਜ਼ਮੱਰਾ ਦੀ ਜ਼ਿੰਦਗੀ ਵਾਸਤੇ ਇੰਨੇ ਜ਼ਰੂਰੀ ਆ, ਤਾਂ ਇਹ ਵਰਤੇ ਕਿੱਥੇ ਜਾਂਦੇ ਆ, ਕਦੋਂ ਜਾਂਦੇ ਆ? ਬੇਸਿਕਲੀ ਚਾਰ ਥਾਵਾਂ ਤੇ, ਠੀਕ ਹੈ। ਤਾਂ ਪਹਿਲਾ, ਇਹ ਸਭ ਤੋਂ ਪਹਿਲਾਂ ਵਰਤੇ ਜਾਂਦੇ ਆ ਕੋਈ ਕਮਾਂਡ ਜਾਂ ਕੋਈ ਆਰਡਰ ਦੇਣ ਵਾਸਤੇ, ਠੀਕ। ਜਦੋਂ ਆਪਾਂ ਕਿਸੇ ਨੂੰ ਕੋਈ ਕਮਾਂਡ ਦੇਣੀ ਆ ਜਾਂ ਕੋਈ ਆਰਡਰ ਦੇਣਾ, ਤਾਂ ਇੰਪੈਰੇਟਿਵ ਸੈਂਟੈਂਸ ਵਰਤੇ ਜਾਂਦੇ ਆ। ਇੰਪੈਰੇਟਿਵ ਸੈਂਟੈਂਸ ਦੀ ਜਿਹੜੀ ਨਿਸ਼ਾਨੀ ਕੀ ਆ ਕਿ ਇੰਪੈਰੇਟਿਵ ਸੈਂਟੈਂਸ ਦੇ ਜਿਹੜੇ ਹੈਗੇ ਆ, ਸਟਾਰਟਿੰਗ ਦੇ ਵਿੱਚ ਹੀ ਵਰਬ ਲੱਗੀ ਹੁੰਦੀ ਆ, ਠੀਕ ਹੈ। ਕਿਉਂਕਿ ਵਰਬ ਮਤਲਬ ਕੰਮ, ਤਾਂ ਕੰਮ ਕਰਨ ਵਾਸਤੇ ਆਪਾਂ ਸੈਂਟੈਂਸ ਦੇ ਸ਼ੁਰੂ 'ਚ ਹੀ ਕਹਿ ਦਿੰਦੇ ਆ। ਵਰਬ ਜਿਹੜੀ ਹੈ ਸੈਂਟੈਂਸ ਦੇ ਜਮਾਂ ਸਟਾਰਟਿੰਗ 'ਚ ਲੱਗੀ ਹੁੰਦੀ ਆ, ਇਸੇ ਕਰਕੇ ਇਹਨਾਂ ਨੂੰ ਆਪਾਂ ਇੰਪੈਰੇਟਿਵ ਕਹਿੰਦੇ ਆ, ਠੀਕ ਹੈ। ਜਦੋਂ ਆਪਾਂ ਕਿਸੇ ਨੂੰ ਕੋਈ ਕਮਾਂਡ ਦੇਣੀ ਆ, ਕੋਈ ਆਰਡਰ ਦੇਣਾ, ਤਾਂ ਇੰਪੈਰੇਟਿਵ ਵਰਤੇ ਜਾਣਗੇ। ਜਿਵੇਂ ਕਹਿਣਾ ਹੋਵੇ "Move forward." ਹੁਣ ਜਿਵੇਂ ਕੋਈ ਜਿਹੜਾ ਹੈ ਹਾਇਰ ਅਥਾਰਟੀ ਦਾ ਬੰਦਾ ਫੌਜ ਦੇ ਵਿੱਚ ਜਿਹੜਾ ਹੈ, ਕੋਈ ਕਰਨਲ, ਜਨਰਲ ਜਿਹੜਾ ਹੈ, ਆਪਣੇ ਸਿਪਾਹੀਆਂ ਨੂੰ ਕਹਿੰਦਾ ਕਿ ਅੱਗੇ ਵਧੋ, ਠੀਕ ਹੈ, ਮੂਵ ਫਾਰਵਰਡ। ਇੱਥੇ ਦੇਖੋ, ਵਰਬ ਜਮਾ ਸਟਾਰਟਿੰਗ 'ਚ ਲੱਗੀ ਹੋਈ ਆ, ਠੀਕ ਹੈ। ਮੂਵ, ਇੱਥੇ ਮੂਵ ਸਟਾਰਟਿੰਗ 'ਚ ਲੱਗੀ ਹੋਈ ਆ, ਮੂਵ ਫਾਰਵਰਡ, ਇਹ ਵੀ ਜਿਹੜਾ ਹੈ ਇੰਪੈਰੇਟਿਵ ਸੈਂਟੈਂਸ ਆ। ਜਾਂ ਜਿਵੇਂ ਆਪਾਂ ਕਹਿ ਦਿੰਦੇ ਆ "Stand up", ਖੜੇ ਹੋ ਜਾਓ। ਆਮ ਤੌਰ ਤੇ ਕਲਾਸਾਂ ਦੇ ਵਿੱਚ ਟੀਚਰ ਜਿਹੜਾ ਹੈਗਾ ਬੱਚਿਆਂ ਨੂੰ ਕਹਿੰਦਾ ਹੁੰਦਾ ਕਿ ਖੜੇ ਹੋ ਜਾਓ, ਜਾਂ ਬੌਸ ਜਿਹੜਾ ਹੈ ਆਪਣੇ EMPLOYEES ਨੂੰ ਕਹਿ ਸਕਦਾ ਕਿ ਖੜੇ ਹੋ ਜਾਓ, ਠੀਕ। ਤਾਂ ਜਿਵੇਂ ਇੱਕ ਸੈਂਟੈਂਸ ਹੁੰਦਾ ਕਿ "Stop talking", ਕਿ ਬੋਲਣਾ ਬੰਦ ਕਰ ਦਿਓ, ਹਨਾ, ਜਾਂ ਬਸ ਕਰੋ, ਹੁਣ ਬੋਲੋ ਨਾ। ਸਟਾਪ ਟਾਕਿੰਗ, ਇੱਥੇ ਸਟੈਂਡ ਅੱਗੇ ਵਰਬ ਆ, ਇੱਥੇ ਸਟਾਪ ਅੱਗੇ ਵਰਬ ਆ, ਇਸੇ ਕਰਕੇ ਸਾਰੇ ਇੰਪੈਰੇਟਿਵ ਆ। ਇਹ ਸਾਰੇ sentences ਦੇ ਵਿੱਚ ਆਪਾਂ ਕੋਈ ਨਾ ਕੋਈ ਕਮਾਂਡ ਦੇ ਰਹੇ ਹਾਂ, ਆਰਡਰ ਦੇ ਰਹੇ ਹਾਂ ਕਿਸੇ ਨੂੰ, ਠੀਕ ਹੈ, ਕਿ ਸੈਂਟੈਂਸ ਵਿਚਲਾ ਜਿਹੜਾ ਬੰਦਾ, ਜਿਹਨੂੰ ਵੀ ਆਪਾਂ ਸੈਂਟੈਂਸ ਬੋਲ ਰਹੇ ਹਾਂ, ਉਹ ਕੀ ਕਰੇ? ਅੱਗੇ ਵਧੇ, ਖੜਾ ਹੋ ਜੇ, ਚੁੱਪ ਕਰ ਜੇ, ਠੀਕ। ਦੂਜਾ, ਇਹ ਵਰਤੇ ਜਾਂਦੇ ਆ ਡਾਇਰੈਕਸ਼ਨਸ ਜਾਂ ਇਨਸਟਰਕਸ਼ਨਸ ਦੇਣ ਵਾਸਤੇ, ਠੀਕ ਹੈ। ਡਾਇਰੈਕਸ਼ਨਸ ਜਾਂ ਇਨਸਟਰਕਸ਼ਨਸ ਦੇਣ ਵਾਸਤੇ।
ਕਿਸੇ ਨੂੰ ਕੋਈ ਦਿਸ਼ਾ ਨਿਰਦੇਸ਼ ਦੇਣਾ, ਉਹ ਵੀ ਆਪਾਂ ਜਿਹੜਾ ਹੈ ਇੰਪੈਰੇਟਿਵ ਸੈਂਟੈਂਸ 'ਚ ਹੀ ਦਿੰਦੇ ਹਾਂ। ਜਿਵੇਂ ਆਮ ਤੌਰ ਤੇ ਕਿਸੇ ਨਾ ਕਿਸੇ ਜਗ੍ਹਾ ਦੇ ਉੱਪਰ, ਜਿਵੇਂ ਕਿਸੇ ਆਪਾਂ ਬਿਲਡਿੰਗ 'ਚ ਘੁੰਮਣ ਗਏ, ਕਿਸੇ ਪਾਰਕ 'ਚ, ਤਾਂ ਉੱਥੇ ਲਿਖਿਆ ਹੁੰਦਾ ਕਿ ਸੱਜੇ ਮੁੜੋ, ਖੱਬੇ ਮੁੜੋ, ਠੀਕ ਹੈ, ਇਸ ਤਰ੍ਹਾਂ। ਤਾਂ ਟਰਨ ਲੈਫਟ, ਟਰਨ ਰਾਈਟ, ਇਹ ਜਿਹੜੇ ਸੈਂਟੈਂਸ ਹੈਗੇ ਇੰਪੈਰੇਟਿਵ ਸੈਂਟੈਂਸ ਆ, ਇੱਥੇ ਆਪਾਂ ਕਿਸੇ ਨੂੰ ਇਨਸਟਰਕਸ਼ਨ ਦੇ ਰਹੇ ਹਾਂ ਜਾਂ ਡਾਇਰੈਕਸ਼ਨ ਦੇ ਰਹੇ ਹਾਂ, ਠੀਕ ਹੈ। ਜਿਵੇਂ ਪ੍ਰੈਸ ਦਿਸ ਬਟਨ, ਕਿ ਇਹ ਬਟਨ ਨੱਪੋ, ਠੀਕ ਹੈ। ATM ਦੇ ਵਿੱਚ ਜਦੋਂ ਆਪਾਂ ਪੈਸੇ ਕਢਾਉਣ ਜਾਂਦੇ ਹਾਂ ਤੇ ATM machine ਦੇ ਵਿੱਚ ਜਿਹੜੇ ਹੈਗੇ ਲਗਭਗ ਜ਼ਿਆਦਾਤਰ ਸੈਂਟੈਂਸ ਜਿਹੜੇ ਹੈਗੇ ਆ ਇੰਪੈਰੇਟਿਵ ਹੀ ਹੁੰਦੇ ਆ। ਪ੍ਰੈਸ ਦਿਸ ਬਟਨ, ਠੀਕ ਹੈ, do not remove the card, ਇਸ ਤਰ੍ਹਾਂ ਦੇ ਸੈਂਟੈਂਸ ਜਿਹੜੇ ਹੈਗੇ ਆ ਸਾਰੇ ਇਨਸਟਰਕਸ਼ਨ ਵਾਲੇ ਹੁੰਦੇ ਆ। ਜਿਵੇਂ ਕਈ ਵਾਰੀ ਲਿਖਿਆ ਹੁੰਦਾ ਕਿ ਇੱਥੇ ਥੁੱਕਣਾ ਮਨ੍ਹਾ ਹੈ ਜਾਂ ਇੱਥੇ ਥੁੱਕੋ ਨਾ, do not spit here, ਠੀਕ ਹੈ। ਤਾਂ ਇਹ ਸਾਰੇ ਜਿਹੜੇ ਹੈਗੇ ਆ ਸੈਂਟੈਂਸ ਬੇਸਿਕਲੀ ਕਿਸੇ ਨੂੰ ਡਾਇਰੈਕਸ਼ਨ ਦੇ ਰਹੇ ਆ, ਕਿਸੇ ਨੂੰ ਦਿਸ਼ਾ ਨਿਰਦੇਸ਼ ਦੇ ਰਹੇ ਆ ਕਿ ਆਹ ਕੰਮ ਕਰਨੇ ਆ ਜਾਂ ਆਹ ਕੰਮ ਨਹੀਂ ਕਰਨੇ, ਠੀਕ ਹੈ। ਹੋਰ ਜਿਹੜੇ ਹੈਗੇ ਇੰਪੈਰੇਟਿਵ ਕਿੱਥੇ ਵਰਤੇ ਜਾਂਦੇ ਆ? ਇੰਪੈਰੇਟਿਵ ਹੋਰ ਵਰਤੇ ਜਾਂਦੇ ਆ ਕਿਸੇ ਨੂੰ ਰਿਕੁਐਸਟ ਕਰਨ ਵਾਸਤੇ। ਕਿਸੇ ਨੂੰ ਆਪਾਂ ਕੋਈ ਬੇਨਤੀ ਕਰਨੀ ਆ ਤਾਂ ਰਿਕੁਐਸਟ ਵੀ ਜਿਹੜੀ ਹੈਗੀ ਆਪਾਂ ਇੰਪੈਰੇਟਿਵ ਫਾਰਮ 'ਚ ਹੀ ਕਰਦੇ ਆ। ਜਿਵੇਂ ਕਹਿਣਾ ਹੋਵੇ ਕਾਈਂਡਲੀ ਸਿਟ ਡਾਊਨ, ਠੀਕ। ਜਿਵੇਂ ਘਰੇ ਮਹਿਮਾਨ ਆ ਜਾਂਦੇ, ਆਪਾਂ ਕਹਿੰਦੇ ਹੁੰਦੇ ਆ ਕਿ ਬੈਠ ਜਾਓ, ਠੀਕ ਹੈ, ਸਾਰੇ ਪਲੀਜ਼ ਬੈਠ ਜਾਓ, ਹਨਾ, ਲੋਟ ਹੋ ਕੇ, ਤਾਂ ਕਾਈਂਡਲੀ ਸਿਟ ਡਾਊਨ। ਤਾਂ ਜਿਹੜੇ ਰਿਕੁਐਸਟ ਕਰਨ ਵਾਲੇ ਇੰਪੈਰੇਟਿਵ ਸੈਂਟੈਂਸ ਆ, ਇਹਨਾਂ ਦੇ ਵਿੱਚ ਆਮ ਤੌਰ ਤੇ ਕਾਈਂਡਲੀ ਜਾਂ ਪਲੀਜ਼ ਲੱਗਿਆ ਹੁੰਦਾ। ਜਿਵੇਂ ਕਹਿਣਾ ਹੋਵੇ ਕਿ please give me a pen. ਆਪਣੇ ਕੋਲ ਕੋਈ ਪੈਨ ਹੈ ਨਹੀਂ, ਆਪਾਂ ਨਾਲ ਦੇ ਤੋਂ ਕਲਾਸ ਦੇ ਵਿੱਚ ਪੈਨ ਮੰਗਦੇ ਹਾਂ ਤਾਂ ਪਲੀਜ਼ ਕਹਿ ਕੇ ਮੰਗਾਂਗੇ, ਠੀਕ ਹੈ। ਤਾਂ ਇੱਥੇ ਕਾਈਂਡਲੀ, ਪਲੀਜ਼ ਜਿਹੜੇ ਹੈਗੇ ਆ, ਇਹ ਸਾਰੇ ਰਿਕੁਐਸਟ ਕਰਨ ਦੀ ਨਿਸ਼ਾਨੀ ਆ। ਜਾਂ ਆਮ ਤੌਰ ਤੇ ਆਪਾਂ ਕਈ ਵਾਰੀ ਐਂ ਵੀ ਕਹਿ ਦਿੰਦੇ ਆ, ਹੈਲਪ ਮੀ ਪਲੀਜ਼, ਪਲੀਜ਼ ਪਿੱਛੇ ਵੀ ਆ ਜਾਂਦਾ, ਠੀਕ, ਹੈਲਪ ਮੀ ਪਲੀਜ਼। ਤਾਂ ਕਾਈਂਡਲੀ ਜਾਂ ਪਲੀਜ਼ ਜਿਹੜੇ ਹੈਗੇ ਆ, ਇਹ ਬੇਸਿਕਲੀ ਸ਼ੋਅ ਕਰਦੇ ਆ ਕਿ ਤੁਸੀਂ ਰਿਕੁਐਸਟ ਕਰ ਰਹੇ ਆ। ਵਰਬ ਆਪਣੀ ਇੱਥੇ ਹੀ ਸਟਾਰਟ ਹੋ ਰਹੀ ਹੈ, ਇਹ ਬੇਸਿਕਲੀ ਸੈਂਟੈਂਸ ਦੀ ਸਟਾਰਟਿੰਗ ਇੱਥੇ ਹੀ ਆ, ਠੀਕ, ਵਰਬ ਤੋਂ ਹੀ। ਹੁਣ ਦੇਖੋ, ਜਦੋਂ ਆਪਾਂ ਕਿਸੇ ਨੂੰ ਰਿਕੁਐਸਟ ਕਰਦੇ ਹਾਂ ਤਾਂ ਜ਼ਰੂਰੀ ਨਹੀਂ ਹੁੰਦਾ ਕਿ ਹਰ ਵਾਰੀ ਆਪਾਂ ਸੈਂਟੈਂਸ ਦੇ ਵਿੱਚ ਪਲੀਜ਼ ਕਹੀਏ ਜਾਂ ਕਾਈਂਡਲੀ ਕਹੀਏ, ਠੀਕ ਹੈ। ਆਪਾਂ ਕਈ ਵਾਰੀ ਪਲੀਜ਼ ਜਾਂ ਕਾਈਂਡਲੀ ਕਹੇ ਤੋਂ ਬਿਨਾਂ ਵੀ ਜਿਹੜਾ ਹੈਗਾ ਰਿਕੁਐਸਟ ਕਰ ਦਿੰਦੇ ਹਾਂ। ਬੇਸਿਕਲੀ ਆਪਣੀ ਟੋਨ ਕਿਸ ਤਰ੍ਹਾਂ ਦੀ ਹੈ, ਰਿਕੁਐਸਟ ਵਾਲੀ ਆ, ਆਰਡਰ ਵਾਲੀ ਆ, ਇਹੀ ਜੱਜ ਕਰਦੀ ਆ ਕਿ ਆਪਾਂ ਸੈਂਟੈਂਸ ਜਿਹੜਾ ਹੈ ਕਿਸ ਫਾਰਮ 'ਚ ਵਰਤ ਰਹੇ ਹਾਂ, ਕਮਾਂਡ ਵਾਸਤੇ ਕਿ ਰਿਕੁਐਸਟ ਵਾਸਤੇ। ਜਿਵੇਂ ਮੰਨ ਕੇ ਚੱਲੋ ਜਿਵੇਂ ਆਪਾਂ ਆਮ ਹੀ ਕਹਿੰਦੇ ਹੁੰਦੇ ਕਿ ਵੀਰ ਬਣਿਆ ਮੇਰੀ ਹੈਲਪ ਕਰ ਦੇ, ਤਾਂ ਇੱਥੇ ਜਿਹੜਾ ਆਪਾਂ ਸੈਂਟੈਂਸ ਇੰਗਲਿਸ਼ 'ਚ ਬਣੂਗਾ ਕਿ "Help me, brother", ਹਨਾ, ਜਾਂ "Brother, help me." ਤਾਂ ਇੱਥੇ ਹੈਲਪ ਮੀ ਬ੍ਰਦਰ ਜਾਂ ਕਿਤੇ ਵੀ ਪਲੀਜ਼ ਜਾਂ ਕਾਈਂਡਲੀ ਨਹੀਂ ਲਾਇਆ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਇਹ ਜਿਹੜਾ ਹੈ ਇੰਪੈਰੇਟਿਵ ਸੈਂਟੈਂਸ ਨਹੀਂ ਹੈ, ਇੰਪੈਰੇਟਿਵ ਹੀ ਆ। ਬੇਸਿਕਲੀ ਸੈਂਟੈਂਸ ਦੀ ਟੋਨ ਸਮਝਿਆ ਕਰੋ, ਸੈਂਟੈਂਸ ਦੀ ਟੋਨ ਕਮਾਂਡ ਵਾਲੀ ਹੈ, ਡਾਇਰੈਕਸ਼ਨ ਵਾਲੀ ਹੈ ਜਾਂ ਰਿਕੁਐਸਟ ਵਾਲੀ ਆ। ਠੀਕ। ਹੋਰ ਇਹ ਕਿੱਥੇ ਵਰਤਿਆ ਜਾਂਦਾ? ਹੋਰ ਇਹ ਵਰਤਿਆ ਜਾਂਦਾ ਸੁਜੈਸ਼ਨ ਦੇਣ ਵਾਸਤੇ, ਸੁਜੈਸ਼ਨ ਜਾਂ ਐਡਵਾਈਸ। ਜਦੋਂ ਆਪਾਂ ਕਿਸੇ ਨੂੰ ਕੋਈ ਸਲਾਹ ਮਸ਼ਵਰਾ ਦੇਣਾ ਹੁੰਦਾ, ਉਹ ਵੀ ਆਪਾਂ ਇੰਪੈਰੇਟਿਵ ਫਾਰਮ 'ਚ ਦਿੰਦੇ ਆ। ਜਿਵੇਂ ਹੋ ਗਿਆ "Take some rest." ਜਿਵੇਂ ਮੰਨ ਕੇ ਚੱਲੋ ਡਾਕਟਰ ਜਿਹੜਾ ਹੈ ਮਰੀਜ਼ ਨੂੰ ਕਹਿੰਦਾ ਹੁੰਦਾ ਕਿ ਭਾਈ ਤੂੰ ਬਿਮਾਰ ਆ, ਥੋੜਾ ਆਰਾਮ ਕਰ, "Take some rest." Doctor ਜਿਹੜਾ ਹੈ ਮਰੀਜ਼ ਨੂੰ ਮਸ਼ਵਰਾ ਦੇ ਰਿਹਾ, ਸਲਾਹ ਦੇ ਰਿਹਾ ਕਿ ਆਰਾਮ ਕਰ, "Take some rest." Take verb ਆ। ਜਾਂ ਜਿਵੇਂ ਕਹਿੰਦੇ ਹੁੰਦੇ ਆ "Eat some fruits", ਠੀਕ ਹੈ। ਕੋਈ ਬੰਦਾ ਕਮਜ਼ੋਰ ਆਇਆ ਤਾਂ ਉਹਨੂੰ ਆਪਾਂ ਖਾਣ ਪੀਣ ਦੀ ਸਲਾਹ ਦਿੰਦੇ ਕਿ ਖਾਇਆ ਪੀਆ ਕਰੋ, ਠੀਕ ਹੈ। ਖਾਇਆ ਪੀਆ ਕਰੋ ਜਿਹੜਾ ਆਪਾਂ ਇਹ ਬੇਸਿਕਲੀ ਆਪਾਂ ਸਲਾਹ ਹੀ ਦੇ ਰਹੇ ਹਾਂ ਕਿਸੇ ਨੂੰ, ਠੀਕ ਹੈ, ਕਿ ਚੰਗਾ ਖਾਣਾ ਖਾਇਆ ਕਰੋ, ਦੁੱਧ ਘਿਓ ਖਾਇਆ ਕਰੋ, ਹਨਾ? ਤਾਂ "Eat some fruits." ਜਾਂ ਜਿਵੇਂ ਆਪਾਂ ਕਹਿੰਦੇ ਆ "Do not waste." ਜਦੋਂ ਆਪਾਂ ਦੇਖਦੇ ਹਾਂ ਕਿ ਬੱਚੇ ਜਿਹੜੇ ਹੈਗੇ ਆ ਪੜ੍ਹਨ ਦੀ ਬਜਾਏ ਇੱਧਰ ਖੇਡਣ ਕੁੱਦਣ 'ਚ ਹੀ ਮਸਤ ਆ, ਤਾਂ ਆਪਾਂ ਕਹਿੰਦੇ ਹਾਂ ਕਿ ਟਾਈਮ ਖਰਾਬ ਨਾ ਕਰੋ, ਪੇਪਰ ਤੁਹਾਡੇ ਨੇੜੇ ਆਉਂਦੇ ਜਾਂਦੇ ਆ, ਪੜ੍ਹ ਲਓ, ਠੀਕ ਹੈ। ਇੱਥੇ ਜਿਹੜੇ ਹੈ ਆਪਾਂ ਕਿ ਟਾਈਮ ਖਰਾਬ ਨਾ ਕਰੋ, ਬੇਸਿਕਲੀ ਆਪਾਂ ਕੋਈ ਆਰਡਰ ਨਹੀਂ ਦੇ ਰਹੇ, ਆਪਾਂ ਇੱਥੇ ਸਲਾਹ ਦੇ ਰਹੇ ਹਾਂ ਕਿ ਭਾਈ ਤੁਸੀਂ ਆਪਦਾ ਟਾਈਮ ਖਰਾਬ ਕਰ ਰਹੇ ਆ, ਤੁਹਾਡੇ ਪੇਪਰ ਨੇੜੇ ਆਉਂਦੇ ਆ, ਪੜ੍ਹ ਲਓ, ਠੀਕ ਹੈ। Do not, ਇੱਥੇ do verb ਆ, ਹੈਲਪਿੰਗ ਵਰਬ ਜਿਹਨੂੰ ਕਹਿੰਦੇ ਆਪਾਂ, ਠੀਕ ਹੈ। ਤਾਂ ਇੰਪੈਰੇਟਿਵ ਸੈਂਟੈਂਸ ਜਿਹੜੇ ਹੈਗੇ ਬੇਸਿਕਲੀ ਚਾਰ ਥਾਵਾਂ ਤੇ ਹੀ ਵਰਤੇ ਜਾਂਦੇ ਆ ਜਦੋਂ ਆਪਾਂ ਕਿਸੇ ਨੂੰ ਕਮਾਂਡ ਜਾਂ ਆਰਡਰ ਦੇਣਾ। ਕਮਾਂਡ ਜਾਂ ਆਰਡਰ ਦੇ ਵਿੱਚ ਮੇਰਾ ਖਿਆਲ ਹੈ ਕਿ ਬਹੁਤ ਥੋੜਾ ਜਿਹਾ ਹੀ ਫਰਕ ਆ। ਕਮਾਂਡ ਜਿਹੜਾ ਹੈ ਉਹੀ ਕੋਈ ਸੀਨੀਅਰ ਹੀ ਆਪਣੇ ਜੂਨੀਅਰ ਨੂੰ ਦਿੰਦਾ ਹੁੰਦਾ, ਠੀਕ ਹੈ। ਜਦੋਂ ਤੁਸੀਂ ਕਿਸੇ ਨਾਲੋਂ ਸੀਨੀਅਰ ਆ ਤਾਂ ਤੁਸੀਂ ਆਪ ਤੋਂ ਹੇਠਲਿਆਂ ਨੂੰ ਕਮਾਂਡ ਦੇ ਸਕਦੇ ਆ, ਠੀਕ ਹੈ। ਆਰਡਰ ਬੇਸਿਕਲੀ ਆਰਡਰ ਦੇਣ ਵਾਸਤੇ ਜ਼ਰੂਰੀ ਨਹੀਂ ਹੈ ਕਿ ਕੋਈ ਤੁਹਾਡੇ ਤੋਂ ਜੂਨੀਅਰ ਹੋਵੇ। ਜਿਵੇਂ ਆਪਾਂ ਹੋਟਲ 'ਚ ਜਾਂਦੇ ਹਾਂ, ਰੈਸਟੋਰੈਂਟ 'ਚ ਜਾਂਦੇ ਹਾਂ, ਉੱਥੇ ਆਪਾਂ ਵੇਟਰ ਨੂੰ ਆਰਡਰ ਦਿੰਦੇ ਹੁੰਦੇ ਹਾਂ ਕਿ ਕੀ ਖਾਣਾ, ਠੀਕ ਹੈ। ਤਾਂ ਉਹ ਜ਼ਰੂਰ, ਉਹ ਹੁਣ ਜਿਹੜਾ ਵੇਟਰ ਹੁੰਦਾ ਉਹ ਆਪਣਾ EMPLOYEE ਤਾਂ ਹੁੰਦਾ ਨਹੀਂ, ਉਹ ਤਾਂ ਬੇਸਿਕਲੀ ਰੈਸਟੋਰੈਂਟ ਦੇ ਓਨਰ ਦਾ EMPLOYEE ਆ। ਇਸੇ ਕਰਕੇ ਆਪਾਂ ਉੱਥੇ ਆਰਡਰ ਦਿੰਦੇ ਹਾਂ। ਕਮਾਂਡ ਦੇਣ ਵਾਸਤੇ ਜ਼ਰੂਰੀ ਹੈ ਕਿ ਆਪਾਂ ਕਿਸੇ ਦੇ ਸੀਨੀਅਰ ਹੋਈਏ, ਕਿਸੇ ਤੋਂ ਅਥਾਰਟੀ ਦੇ ਵਿੱਚ ਵੱਡੇ ਹੋਈਏ, ਪਾਵਰ 'ਚ ਵੱਡੇ ਹੋਈਏ, ਠੀਕ।
ਡਾਇਰੈਕਸ਼ਨ, ਕੋਈ ਦਿਸ਼ਾ ਨਿਰਦੇਸ਼ ਦੇਣਾ ਹੈ, ਉਹਦੇ ਵਾਸਤੇ ਇੰਪੈਰੇਟਿਵ ਵਰਤਿਆ ਜਾਊ। ਰਿਕੁਐਸਟ, ਕਿਸੇ ਨੂੰ ਬੇਨਤੀ ਕਰਨੀ ਆ। ਸੁਜੈਸ਼ਨ ਜਾਂ ਐਡਵਾਈਸ, ਕਿਸੇ ਨੂੰ ਸਲਾਹ ਦੇਣੀ ਆ, ਕੋਈ ਮਸ਼ਵਰਾ ਦੇਣਾ, ਨਸੀਹਤ ਦੇਣੀ ਆ, ਉਹਦੇ ਵਾਸਤੇ ਜਿਹੜਾ ਹੈਗਾ ਇੰਪੈਰੇਟਿਵ ਸੈਂਟੈਂਸ ਵਰਤੇ ਜਾਣੇ ਆ। ਠੀਕ, ਸਿੱਖਣੇ ਕਰਨੇ ਸੌਖੇ ਆ, ਕੋਈ ਬਹੁਤੇ ਔਖੇ ਨਹੀਂ। ਫੇਰ ਵੀ ਜੇ ਇਹਨਾਂ ਬਾਰੇ ਕੁਝ ਨਾ ਸਮਝ ਲੱਗੀ ਹੋਵੇ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਸਕਦੇ ਹੋ। ਔਰ ਇੱਕ ਹੋਮਵਰਕ ਸਾਰੇ ਬੱਚਿਆਂ ਵਾਸਤੇ ਛੋਟਾ ਜਿਹਾ ਕਿ ਕਮੈਂਟ ਸੈਕਸ਼ਨ ਦੇ ਵਿੱਚ ਸਾਰੇ ਜਾਣੇ ਇਹ ਸਾਰਿਆਂ ਦੇ ਵਿੱਚੋਂ, ਆਪਾਂ ਚਾਰ ਥਾਈਂ ਇਹਦੀ ਵਰਤੋਂ ਲਿਖੀ ਆ, ਠੀਕ ਹੈ, ਇਹ ਸਾਰਿਆਂ ਦੇ ਵਿੱਚੋਂ ਦੋ ਦੋ ਸੈਂਟੈਂਸ ਜਿਹੜੇ ਹੈਗੇ ਕਮੈਂਟ ਸੈਕਸ਼ਨ ਦੇ ਵਿੱਚ ਇਹਨਾਂ ਨੂੰ ਲਿਖ ਕੇ ਕਮੈਂਟ ਕਰਿਓ, ਦੋ ਦੋ ਸੈਂਟੈਂਸ ਬਣਾ ਕੇ, ਠੀਕ ਹੈ, ਮਤਲਬ ਟੋਟਲ ਅੱਠ ਸੈਂਟੈਂਸ ਬਣਾ ਕੇ, ਠੀਕ। ਤਾਂ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। Thank you.